ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪ੍ਰਬੰਧਕ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਜਿਹੜੀ ਕੁਰਸੀ ਹੈ ਨਾ, ਇਹਨੂੰ ਕਿਰਪਾ ਕਰਕੇ ਹਾਲ ਚੋਂ ਬਾਹਰ ਕੱਢ ਦਿਓ। ਮੈਂ ਤੇ ਕੁਰਸੀ ਬਰਾਬਰ ਨਹੀਂ ਰਹਿ ਸਕਦੇ। ਮੇਰੀ ਜ਼ਿੰਦਗੀ ਦਾ ਇੱਕੋ ਇੱਕ ਨਿਸ਼ਾਨਾ, ਮੈਂ ਰਸਤੇ ਡਰਾਈਵਰ ਨਾਲ ਗੱਲ ਕੀਤੀ, guru granth sahib ਜੀ ਪਾਤਸ਼ਾਹ ਮਹਾਰਾਜ ਜਿੰਨਾ ਚਿਰ ਪ੍ਰਾਣ ਬਖਸ਼ੇ ਨੇ ਮੇਰਾ ਸਿਰ ਤੇਰੇ ਚਰਨਾਂ 'ਚ ਰਹਿ, ਤੇ ਜੇ ਕਿਸੇ ਮੌਕੇ ਮੇਰਾ ਮਨ ਪਾਸੇ ਹੁੰਦਾ ਤੇ ਮੇਰੀ ਜਾਨ ਕੱਢ ਦੀਂ, ਮੈਨੂੰ ਸਵਾਸ ਦੀ ਲੋੜ ਨਹੀਂ। ਮੈਂ ਹੈਰਾਨ ਹਾਂ ਕਿ ਆਪਾਂ guru granth sahib ਜੀ ਪਾਤਸ਼ਾਹ ਨੂੰ ਸਮਝਦੇ ਕੀ ਹਾਂ। ਤਿੰਨ ਕੁਰਸੀਆਂ ਮੈਂ ਚੁਕਾਈਆਂ ਨੇ, ਰੱਬ ਦਾ ਵਾਸਤਾ ਜੇ ਇਹ ਸਿਨੇਮਾ ਹਾਲ ਨਹੀਂ, ਇਹਨੂੰ ਗੁਰੂ ਕੀ ਹਜ਼ੂਰੀ ਰਹਿਣ ਦਿਓ। ਇਹ ਕੁਰਸੀਆਂ ਸਿਨੇਮਿਆਂ ਵਿੱਚ ਹੁੰਦੀਆਂ ਨੇ, ਚਰਚਾਂ 'ਚ ਹੁੰਦੀਆਂ ਨੇ, ਗੁਰੂ ਨਾਨਕ ਦੇ ਘਰ ਵਿੱਚ ਕੁਰਸੀ ਨੂੰ ਕੋਈ ਥਾਂ ਨਹੀਂ। ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਦੀ ਪੰਕਤੀ ਆ ਕੁਰਸੀ ਚੁਕਾ ਭਰਾ, ਤੁਸੀਂ ਸੁਣਦੇ ਨਹੀਂ ਗੇ, ਜਾਂ ਮੈਂ ਬੋਲਾਂ ਜਾਂ ਮੈਂ ਸ਼ਦਾਈ ਹਾਂ ਜਾਂ ਤੁਹਾਨੂੰ ਸੁਣਦਾ ਨਹੀਂ। ਇਹਨੂੰ ਕੁਰਸੀ ਨੂੰ ਬਾਹਰ ਅੱਗ ਲਾਓ, ਇਹਨੂੰ ਬਾਹਰ ਚੁੱਕੋ। ਜਿਹੜੇ ਪੈਸੇ ਮੇਰੇ ਭਾਗਾਂ 'ਤੇ ਆ ਜਾਣਗੇ, ਮਗਰ ਮਗਰ ਆਉਣਗੇ ਪੈਸੇ। ਯਾਦ ਰੱਖਿਆ ਜੇ, ਜਿਹੜਾ ਇਹਦੇ ਮਗਰ ਜਾਂਦਾ ਉਹਦੇ ਮਗਰ ਮਗਰ ਪੈਸੇ, ਜਿਹੜਾ ਪੈਸਿਆਂ ਦੇ ਮਗਰ ਫਿਰਦਾ ਨਾ, ਨਾ ਉਹ ਪੈਸੇ ਰਹਿੰਦੇ ਨੇ ਤੇ ਨਾ ਉਹ ਰਹਿੰਦਾ। ਮੈਂ ਕੌੜਾ ਤਾਂ ਬੋਲਦਾ, ਕਿੱਡੀ ਵੱਡੀ ਢੇਰੀ ਲੈ ਜਾ, ਮੇਰੇ ਪੁੱਤ ਨੇ ਮੇਰੇ ਪੈਸੇ ਸਾਂਭਣੇ ਤੇ ਮੈਨੂੰ ਉਹਨੇ ਖੁੰਡ ਰੱਖ ਕੇ ਤੇ ਅੱਗ ਲਾਉਣੀ ਹੈ, ਮੇਰੇ ਨਾਲ ਮੇਰੇ ਕੰਮ ਜਾਣੇ ਨੇ, ਮੇਰੇ ਪੋਤੇ ਮਾਇਆ ਨੇ ਨਾਲ ਨਹੀਂ ਜਾਣਾ। ਆਪਾਂ ਪ- ਬੱਚਿਆਂ ਵਾਸਤੇ ਪਾਪੜ ਵੇਲਦੇ ਆ ਨਾ, ਬੜੀ ਜਾਇਦਾਦ ਬਣੀ ਹੈ। ਮੈਂ ਗੁਰੂ ਰਾਮਦਾਸ ਦੇ ਘਰ ਦਾ ਗ੍ਰੰਥੀ ਸਿੰਘ, ਮੈਨੂੰ ਬਤਾਲੀ ਸਾਲ ਹੋ ਗਏ ਨੇ ਕਥਾ ਕਰਦਿਆਂ ਨੂੰ, ਤੇ ਜੇ ਮੈਂ ਗੁਰੂ ਰਾਮਦਾਸ ਕੋਲੋਂ ਨਹੀਂ ਰੱਜਿਆ ਨਾ ਤੇ ਰਜਾਵੇਗਾ ਕੌਣ? ਮੈਂ ਭਾਗ।